ਕਿਸੇ ਨੇ ਫਕੀਰ ਬੁੱਲ੍ਹੇ ਸ਼ਾਹ ਤੋਂ ਪੁੱਛਿਆ, ਤੁਸੀਂ ਇੰਨੀ ਗਰੀਬੀ ਵਿੱਚ ਵੀ ਰੱਬ ਦਾ ਸ਼ੁਕਰ ਕਿਵੇਂ ਕਰਦੇ ਹੋ? ਬੁੱਲ੍ਹੇ ਸ਼ਾਹ ਨੇ ਮੁਸਕਰਾ ਕੇ ਜਵਾਬ ਦਿੱਤਾ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੁੱਟੇ ਸਿੱਕੇ ਚੱਲਦੇ ਵੇਖੇ, ਤੇ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਪਰ ਚੱਲਦੇ ਵੇਖੇ, ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ। ਤੇ ਜਿਨ੍ਹਾਂ ਨੇ ਕਦਰ ਨਾ ਕੀਤੀ ਰੱਬ ਦੀ, ਹੱਥ ਖਾਲੀ ਉਹ ਮਲਦੇ ਵੇਖੇ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਦੇ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ, ਕਿਉਂ ਨਾ ਸ਼ੁਕਰ ਮਨਾਵਾਂ। ਇੱਕ ਵਾਰ ਇੱਕ ਬੰਦੇ ਨੇ ਰੱਬ ਨੂੰ ਕਿਹਾ, ਐ ਰੱਬ, ਕਿੰਨਾ ਵਧੀਆ ਹੁੰਦਾ ਕਿ ਇਹ ਚਾਰ ਚੀਜ਼ਾਂ ਹੁੰਦੀਆਂ ਅਤੇ ਇਹ ਚਾਰ ਚੀਜ਼ਾਂ ਨਾ ਹੁੰਦੀਆਂ। ਜ਼ਿੰਦਗੀ ਹੁੰਦੀ ਪਰ ਮੌਤ ਨਾ ਹੁੰਦੀ, ਜੰਨਤ ਹੁੰਦੀ ਪਰ ਦੋਜ਼ਖ ਨਾ ਹੁੰਦੀ, ਦੌਲਤ ਹੁੰਦੀ ਪਰ ਗਰੀਬੀ ਨਾ ਹੁੰਦੀ, ਸਿਹਤ ਹੁੰਦੀ ਪਰ ਬਿਮਾਰੀ ਨਾ ਹੁੰਦੀ। ਤਦ ਰੱਬ ਨੇ ਫਰਮਾਇਆ, ਐ ਬੰਦੇ, ਜੇ ਮੌਤ ਨਾ ਹੁੰਦੀ ਤਾਂ ਮੇਰਾ ਦੀਦਾਰ ਕੌਣ ਕਰਦਾ? ਜੇ ਗਰੀਬੀ ਨਾ ਹੁੰਦੀ ਤਾਂ ਮੇਰਾ ਸ਼ੁਕਰ ਕੌਣ ਅਦਾ ਕਰਦਾ? ਜੇ ਦੋਜ਼ਖ ਨਾ ਹੁੰਦੀ ਤਾਂ ਮੇਰੀ ਹਸਤੀ ਤੋਂ ਕੌਣ ਡਰਦਾ? ਤੇ ਜੇ ਬਿਮਾਰੀ ਨਾ ਹੁੰਦੀ ਤਾਂ ਮੈਨੂੰ ਯਾਦ ਕੌਣ ਕਰਦਾ? ਮੌਤ ਨੇ ਹੌਲੀ ਜਿਹੀ ਨਾ ਜਾਣੇ ਕੀ ਕਿਹਾ ਕਿ ਜ਼ਿੰਦਗੀ ਖਾਮੋਸ਼ ਹੋ ਕੇ ਰਹਿ ਗਈ। ਇਨਸਾਨ ਦੁਨੀਆ ਵਿੱਚ ਤਿੰਨ ਚੀਜ਼ਾਂ ਲਈ ਮਿਹਨਤ ਕਰਦਾ ਹੈ: ਮੇਰਾ ਨਾਮ ਉੱਚਾ ਹੋਵੇ, ਮੇਰਾ ਲਿਬਾਸ ਚੰਗਾ ਹੋਵੇ ਤੇ ਮੇਰਾ ਮਕਾਨ ਖੂਬਸੂਰਤ ਹੋਵੇ। ਪਰ ਇਨਸਾਨ ਦੇ ਮਰਦੇ ਹੀ ਰੱਬ ਉਸ ਦੀਆਂ ਤਿੰਨ ਚੀਜ਼ਾਂ ਸਭ ਤੋਂ ਪਹਿਲਾਂ ਬਦਲ ਦਿੰਦਾ ਹੈ: ਨਾਮ, ਮਰਹੂਮ, ਲਿਬਾਸ, ਕਫਨ, ਮਕਾਨ ਦਾ ਪਤਾ, ਕਬਰਿਸਤਾਨ। ਇੱਕ ਸ਼ਖਸ ਨੇ ਫਕੀਰ ਬੁੱਲ੍ਹੇ ਸ਼ਾਹ ਤੋਂ ਪੁੱਛਿਆ, ਜਸ਼ਨ ਮਨਾਉਣ ਲਈ ਸਭ ਤੋਂ ਵਧੀਆ ਦਿਨ ਕਿਹੜਾ ਹੁੰਦਾ ਹੈ? ਬੁੱਲ੍ਹੇ ਸ਼ਾਹ ਨੇ ਪਿਆਰ ਨਾਲ ਕਿਹਾ, ਮੌਤ ਤੋਂ ਇੱਕ ਦਿਨ ਪਹਿਲਾਂ। ਉਸ ਨੇ ਹੈਰਾਨ ਹੋ ਕੇ ਕਿਹਾ, ਪਰ ਮੌਤ ਦਾ ਤਾਂ ਕੋਈ ਵਕਤ ਨਹੀਂ ਹੁੰਦਾ। ਫਕੀਰ ਬੁੱਲ੍ਹੇ ਸ਼ਾਹ ਮੁਸਕਰਾਏ ਤੇ ਬੋਲੇ, ਫਿਰ ਜ਼ਿੰਦਗੀ ਦਾ ਹਰ ਦਿਨ ਆਖਰੀ ਸਮਝੋ ਅਤੇ ਜੀਣ ਦਾ ਆਨੰਦ ਲਓ।
ਇੱਕ ਕੁੜੀ ਨੇ ਇੱਕ ਫਕੀਰ ਤੋਂ ਪੁੱਛਿਆ, ਪਿਆਰ ਦੀ ਹਕੀਕਤ ਕੀ ਹੈ? ਫਕੀਰ ਨੇ ਕਿਹਾ, ਬਾਗ ਵਿੱਚੋਂ ਸਭ ਤੋਂ ਖੂਬਸੂਰਤ ਫੁੱਲ ਲਿਆ ਕੇ ਦਿਖਾਓ। ਕੁੜੀ ਇੱਕ ਦਿਨ ਬਾਅਦ ਵਾਪਸ ਆਈ ਤੇ ਕਹਿੰਦੀ, ਮੈਂ ਫੁੱਲ ਵੇਖਦੀ ਰਹੀ, ਮੈਨੂੰ ਇੱਕ ਫੁੱਲ ਸਭ ਤੋਂ ਸੋਹਣਾ ਲੱਗਾ, ਪਰ ਮੈਂ ਸੋਚਿਆ ਕਿ ਸ਼ਾਇਦ ਇਸ ਤੋਂ ਵੀ ਵਧੀਆ ਮਿਲ ਜਾਵੇ। ਮੈਂ ਅੱਗੇ ਵਧਦੀ ਰਹੀ, ਪਰ ਕੋਈ ਪਿਆਰਾ ਨਾ ਲੱਗਿਆ। ਜਦੋਂ ਵਾਪਸ ਮੁੜ ਕੇ ਆਈ ਤਾਂ ਉਹ ਫੁੱਲ ਵੀ ਕੋਈ ਹੋਰ ਤੋੜ ਕੇ ਲੈ ਗਿਆ ਸੀ। ਫਕੀਰ ਨੇ ਕਿਹਾ, ਇਹੀ ਪਿਆਰ ਦੀ ਹਕੀਕਤ ਹੈ, ਜੋ ਸਾਡੇ ਸਾਹਮਣੇ ਹੁੰਦਾ ਹੈ ਅਸੀਂ ਉਸ ਦੀ ਕਦਰ ਨਹੀਂ ਕਰਦੇ ਅਤੇ ਜਦੋਂ ਮੁੜ ਕੇ ਆਉਂਦੇ ਹਾਂ ਉਹ ਵੀ ਹੱਥ ਨਹੀਂ ਆਉਂਦਾ, ਕਿਉਂਕਿ ਤਦ ਤੱਕ ਕੋਈ ਹੋਰ ਉਸ ਨੂੰ ਆਪਣਾ ਬਣਾ ਚੁੱਕਿਆ ਹੁੰਦਾ ਹੈ। ਇਸ ਲਈ ਯਾਦ ਰੱਖੋ, ਸੱਚਾ ਪਿਆਰ ਬਾਰ-ਬਾਰ ਨਹੀਂ ਮਿਲਦਾ। ਜੋ ਮਿਲਦਾ ਹੈ ਉਸ ਦੀ ਕਦਰ ਕਰਨਾ ਸਿੱਖੋ। ਬਿਹਤਰ ਦੀ ਤਲਾਸ਼ ਵਿੱਚ ਅਕਸਰ ਲੋਕ ਉਸ ਨੂੰ ਵੀ ਗਵਾ ਬੈਠਦੇ ਨੇ ਜੋ ਸੱਚਮੁੱਚ ਉਹਨਾਂ ਲਈ ਸਭ ਤੋਂ ਵਧੀਆ ਹੁੰਦਾ ਹੈ। ਖੂਬਸੂਰਤੀ ਤਾਂ ਪੈਸੇ ਨਾਲ ਵੀ ਖਰੀਦੀ ਜਾ ਸਕਦੀ ਹੈ, ਪਰ ਸੱਚੇ ਦਿਲ ਵਾਲਾ ਦੁਬਾਰਾ ਨਹੀਂ ਮਿਲਦਾ। ਕਿਸੇ ਨੇ ਇੱਕ ਫਕੀਰ ਤੋਂ ਪੁੱਛਿਆ, ਜੇ ਰੱਬ ਹਰ ਥਾਂ ਮੌਜੂਦ ਹੈ ਤਾਂ ਲੋਕ ਮੰਦਿਰ, ਮਸਜਿਦ ਤੇ ਗੁਰਦੁਆਰੇ ਕਿਉਂ ਜਾਂਦੇ ਨੇ? ਫਕੀਰ ਹੌਲੀ ਜਿਹੇ ਮੁਸਕਰਾਇਆ ਤੇ ਬੋਲਿਆ, ਹਵਾ ਤਾਂ ਧੁੱਪ ਵਿੱਚ ਵੀ ਚੱਲਦੀ ਹੈ, ਪਰ ਸਕੂਨ ਤਾਂ ਦਰਖਤ ਦੀ ਠੰਡੀ ਛਾਂ ਥੱਲੇ ਬਹਿ ਕੇ ਹੀ ਮਿਲਦਾ ਹੈ। ਰੱਬ ਤਾਂ ਸਾਨੂੰ ਹਰ ਪਲ, ਹਰ ਸਾਹ ਵਿੱਚ ਮਿਲਦਾ ਹੈ, ਪਰ ਉਸ ਨਾਲ ਜੁੜਨ ਦੀ ਆਨੰਦ ਭਰੀ ਖਾਮੋਸ਼ੀ, ਉਸ ਦੀ ਯਾਦ ਦਾ ਮਿੱਠਾ ਸਪਰਸ਼, ਇਹ ਸਿਰਫ ਇਬਾਦਤ ਵਾਲੀ ਜਗ੍ਹਾ ਤੇ ਹੀ ਮਿਲਦੇ ਨੇ। ਜਿਵੇਂ ਤਿੱਖੀ ਧੁੱਪ ਤੋਂ ਬਚ ਕੇ ਮਨੁੱਖ ਛਾਂ ਲੱਭਦਾ ਹੈ, ਉਸੇ ਤਰ੍ਹਾਂ ਦੁਨੀਆ ਦੀਆਂ ਚਿੰਤਾਵਾਂ ਤੋਂ ਬਚ ਕੇ ਇਨਸਾਨ ਰੱਬ ਦੀ ਹਾਜ਼ਰੀ ਵਾਲੀ ਜਗ੍ਹਾ ਲੱਭਦਾ ਹੈ। ਰੱਬ ਹਰ ਥਾਂ ਤੇ ਹੈ, ਪਰ ਉਸ ਦਾ ਆਨੰਦ ਉਸ ਦੇ ਦਰ ਤੇ ਬੈਠ ਕੇ ਹੀ ਮਿਲਦਾ ਹੈ। ਇੱਕ ਫਕੀਰ ਦਰਿਆ ਦੇ ਕਿਨਾਰੇ ਬੈਠਾ ਸੀ। ਕਿਸੇ ਨੇ ਪੁੱਛਿਆ, ਬਾਬਾ ਕੀ ਕਰ ਰਹੇ ਹੋ? ਫਕੀਰ ਨੇ ਕਿਹਾ, ਇੰਤਜ਼ਾਰ ਕਰ ਰਿਹਾ ਹਾਂ ਕਿ ਸਾਰਾ ਦਰਿਆ ਦਾ ਪਾਣੀ ਵਹਿ ਜਾਏ ਤਾਂ ਹੀ ਪਾਰ ਕਰਾਂਗਾ। ਉਸ ਆਦਮੀ ਨੇ ਕਿਹਾ, ਬਾਬਾ ਇਹ ਕਿਸ ਤਰ੍ਹਾਂ ਦੀ ਗੱਲ ਕਰ ਰਹੇ ਹੋ? ਜੇ ਸਾਰੇ ਪਾਣੀ ਦੇ ਖਤਮ ਹੋਣ ਦਾ ਇੰਤਜ਼ਾਰ ਕਰੋਗੇ ਤਾਂ ਤੁਸੀਂ ਕਦੇ ਵੀ ਦਰਿਆ ਪਾਰ ਨਹੀਂ ਕਰ ਸਕੋਗੇ। ਫਕੀਰ ਨੇ ਮੁਸਕਰਾ ਕੇ ਕਿਹਾ, ਇਹੀ ਤਾਂ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਹਾਂ। ਤੁਸੀਂ ਲੋਕ ਹਮੇਸ਼ਾ ਕਹਿੰਦੇ ਹੋ ਕਿ ਜਦੋਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਹੋ ਜਾਣ ਤਦ ਹੀ ਨਮਾਜ਼ ਪੜ੍ਹਾਂਗੇ, ਰੱਬ ਦਾ ਨਾਮ ਲਵਾਂਗੇ।
ਪਰ ਜਿਸ ਤਰ੍ਹਾਂ ਦਰਿਆ ਦਾ ਪਾਣੀ ਕਦੇ ਖਤਮ ਨਹੀਂ ਹੁੰਦਾ, ਸਾਡੀ ਜ਼ਿੰਦਗੀ ਦੀਆਂ ਚਿੰਤਾਵਾਂ ਅਤੇ ਜ਼ਿੰਮੇਵਾਰੀਆਂ ਵੀ ਕਦੇ ਮੁਕੰਮਲ ਨਹੀਂ ਹੁੰਦੀਆਂ। ਇਸੇ ਪਾਣੀ ਵਿੱਚੋਂ ਰਸਤਾ ਬਣਾ ਕੇ ਪਾਰ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਜ਼ਿੰਮੇਵਾਰੀਆਂ ਦੇ ਨਾਲ ਹੀ ਨੇਕੀ ਅਤੇ ਇਬਾਦਤ ਕਰਨੀ ਪੈਂਦੀ ਹੈ। ਸਮਾਂ ਖਤਮ ਹੋ ਜਾਵੇਗਾ, ਪਰ ਕੰਮ ਕਦੇ ਖਤਮ ਨਹੀਂ ਹੋਣਗੇ। ਇੱਕ ਵਾਰੀ ਸੋਚੋ ਜ਼ਰੂਰ। ਮੌਤ ਦੀ ਫਿਕਰ ਕੌਣ ਕਰਦਾ ਹੈ? ਗੁਨਾਹ ਨੂੰ ਗੁਨਾਹ ਕੌਣ ਸਮਝਦਾ ਹੈ? ਦਿਲ ਤਾਂ ਚਾਹੁੰਦਾ ਹੈ ਕਿ ਨਮਾਜ਼ ਪੜ੍ਹਾਂ, ਪਰ ਮਸਜਿਦ ਤੱਕ ਸਰੀਰ ਨਹੀਂ ਜਾਂਦਾ। ਦੁਨੀਆ ਦੀ ਰੌਣਕ ਵਿੱਚ ਮਗਨ ਸੀ, ਵਕਤ ਦੋਸਤਾਂ ਵਿੱਚ ਬਰਬਾਦ ਕਰਦਾ ਸੀ, ਪਰ ਇੱਕ ਦਿਨ ਅਚਾਨਕ ਅੰਧੇਰਾ ਛਾ ਗਿਆ। ਅੱਖ ਖੁੱਲੀ ਤਾਂ ਆਪਣੇ ਆਪ ਨੂੰ ਕਬਰ ਵਿੱਚ ਪਾਇਆ। ਫਿਰ ਰੱਬ ਨੇ ਪੁੱਛਿਆ, ਕੀ ਲੈ ਕੇ ਆਇਆ? ਘਰ ਜਾਣਾ ਚਾਹਿਆ, ਪਰ ਜਾ ਨਾ ਸਕਿਆ। ਕਬਰ ਦੀ ਤਨਹਾਈ ਨੇ ਬਹੁਤ ਡਰਾਇਆ। ਆਵਾਜ਼ ਦਿੱਤੀ ਆਪਣਿਆਂ ਨੂੰ, ਪਰ ਕੋਈ ਨਾ ਆਇਆ। ਇਸ ਲਈ ਵਕਤ ਰਹਿੰਦੇ ਸੰਭਲ ਜਾ ਬੰਦਿਆ। ਢਿੱਡ ਫਕੀਰ ਦਾ ਵੀ ਕਦੇ ਖਾਲੀ ਨਹੀਂ ਰਹਿੰਦਾ ਅਤੇ ਖਵਾਇਸ਼ਾਂ ਬਾਦਸ਼ਾਹਾਂ ਦੀਆਂ ਵੀ ਕਦੇ ਪੂਰੀਆਂ ਨਹੀਂ ਹੁੰਦੀਆਂ। ਕੋਈ ਵੀ ਇਨਸਾਨ ਕਿਸ ਗੱਲ ਨੂੰ ਕਿਵੇਂ ਸਮਝਦਾ ਹੈ, ਇਹ ਉਸ ਦੀ ਮਾਨਸਿਕਤਾ ਤੈਅ ਕਰਦੀ ਹੈ। ਕੋਈ ਦੂਜਿਆਂ ਦੀ ਥਾਲੀ ਵਿੱਚੋਂ ਵੀ ਖੋਹ ਕੇ ਖਾਣ ਵਿੱਚ ਆਪਣੀ ਸ਼ਾਨ ਸਮਝਦਾ ਹੈ ਤੇ ਕੋਈ ਆਪਣੀ ਹੀ ਥਾਲੀ ਵਿੱਚੋਂ ਦੂਜਿਆਂ ਨੂੰ ਨਿਵਾਲੇ ਖਵਾ ਕੇ ਸੰਤੁਸ਼ਟ ਹੁੰਦਾ ਹੈ। ਸਾਰੀ ਖੇਡ ਸੰਸਕਾਰਾਂ, ਸਮਝ ਅਤੇ ਸੋਚ ਦੀ ਹੈ। ਪਰ ਇੱਕ ਗੱਲ ਤਾਂ ਪੱਕੀ ਹੈ, ਖੋਹ ਕੇ ਖਾਣ ਵਾਲਿਆਂ ਦਾ ਢਿੱਡ ਕਦੇ ਨਹੀਂ ਭਰਦਾ ਅਤੇ ਵੰਡ ਕੇ ਖਾਣ ਵਾਲੇ ਕਦੇ ਭੁੱਖੇ ਨਹੀਂ ਰਹਿੰਦੇ। ਤੁਹਾਡੇ ਕੋਲ ਜੋ ਕੁਝ ਵੀ ਹੈ, ਉਸ ਦਾ ਹਮੇਸ਼ਾ ਸ਼ੁਕਰ ਅਦਾ ਕਰੋ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।